Rajvir Jawanda ਬਿਲਕੁਲ ਠੀਕ ਹੈ।
ਦੁਨੀਆ ਭਰ ਵਿੱਚ ਅਨੇਕਾਂ ਦੁਆਵਾਂ ਅਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਸਾਡੇ rajvir jawanda ਲਈ। ਹੇ ਵਾਹਿਗੁਰੂ ਜੀ, ਜੋ ਕਸ਼ਟ rajvir jawanda ਜੀ ਤੇ ਹੈ ਉਸ ਨੂੰ ਜਲਦ ਤੋਂ ਜਲਦ ਟਾਲੋ ਅਤੇ ਉਹ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਜਾਵੇ। ਦੁੱਖ ਸੁੱਖ ਸਾਡੇ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਪਰ ਪਰਮਾਤਮਾ ਕੋਈ ਵੀ ਬੰਦਾ ਇਸ ਜਹਾਨ ਤੋਂ ਸਮੇਂ ਤੋਂ ਪਹਿਲਾਂ ਨਾ ਜਾਵੇ। ਅਸੀਂ ਹਰ ਇੱਕ ਇਹੀ ਗੱਲ ਸੋਚਦੇ ਹਾਂ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੁੰਦਾ ਉਸ ਦੇ ਹੁਕਮ ਅੰਦਰ ਹੈ। ਸੋ ਸਾਡੇ ਵੱਲੋਂ ਵੀ ਅਰਦਾਸ ਆ, ਵਾਹਿਗੁਰੂ ਜੀ rajvir jawanda ਜੀ ਨੂੰ ਸਹੀ ਕਰਨਾ, ਜੋ ਉਹਨਾਂ ਦੇ ਸਰੀਰ ਦੇ ਅੰਗ ਕੰਮ ਕਰਨਾ ਛੱਡ ਗਏ ਨੇ ਉਹ ਵੀ ਸਹੀ ਤਰੀਕੇ ਨਾਲ ਕੰਮ ਕਰਨ। ਬਾਕੀ ਸਾਰੇ ਕਲਾਕਾਰ ਵੀ ਅਰਦਾਸ ਕਰ ਰਹੇ ਨੇ। ਆਓ ਤੁਹਾਡੇ ਨਾਲ ਹੀ ਵੀਡੀਓ ਦੀਆਂ ਕਲਿੱਪਾਂ ਸਾਂਝੀਆਂ ਕਰਦੇ ਹਾਂ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ।
ਰਾਜਵੀਰ ਸਿੰਘ ਜਵੰਦਾ ਜੋ ਐਕਸੀਡੈਂਟ ਵਿੱਚ ਮਹਾਰਾਜ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ ਮਹਾਰਾਜ ਕਿਰਪਾ।
Rajvir Jawanda ਬਿਲਕੁਲ ਠੀਕ ਹੈ, ਸਾਡੀ ਗੱਲ ਸੱਚ ਹੋ ਜੇ। ਭਰਾ ਦੇ ਸੁਣਿਆ ਵੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਹੈ, ਪਰਮਾਤਮਾ ਮੂਹਰੇ ਅਰਦਾਸ ਕਰਦੇ ਆਂ।